ਵੀ ਜਿਵੇਂ ਗੱਡੀ ਪੰਜ ਸੱਤ ਫੁੱਟ ਦੂਰ ਰਹਿ ਗਈ ਤੇ ਇਹਨੇ ਆਪਦੇ ਆਪ ਬ੍ਰੇਕ ਮਾਰ ਦੇਣੇ ਆ।
ਅੱਛਾ, ਹਾਂ
ਮੋਬਾਈਲ ਤੋਂ ਆਪਰੇਟ ਹੁੰਦੀ ਆ ਇਹ।
ਠੀਕ ਹੈ।
ਜਿਵੇਂ ਹੁਣ ਗੱਡੀ ਕੋਈ ਕੱਲ੍ਹ ਨੂੰ ਬਾਹਰ ਲੈ ਗਿਆ ਤੇ ਮੈਨੂੰ ਇਹਦੇ ਮੋਬਾਈਲ ਤੇ ਮੈਸੇਜ ਆ ਜਾਣਾ ਵੀ ਗੱਡੀ ਇੰਨੀ ਸਪੀਡ ਤੇ ਜਾ ਰਹੀ ਆ ਤੇ ਗੱਡੀ ਇੱਥੇ ਫਿਰ ਰਹੀ ਆ।
ਹੂੰ ਹੂੰ ਓਕੇ।
ਇਹ ਬਠਿੰਡਾ ਤੇ ਮਾਨਸਾ ਦੇ ਵਿੱਚ ਪਹਿਲੀ ਗੱਡੀ ਹੈ ਜੀ।
ਅੱਛਾ, ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਬ੍ਰੇਕ ਮਾਰਨ ਵਾਲਾ ਉਹ ਚੈੱਕ ਕਰੀਏ ਹਨਾ। ਲਓ ਵੀ ਉਹ ਚੈੱਕ ਕਰਾਓ ਪਹਿਲਾਂ ਸਾਰੇ ਤੋਂ ਪਹਿਲਾਂ।
ਹਾਂ ਜੀ, ਉਹ ਕਰ
ਆਈਆਂ ਘੈਂਟ ਆਉਂਦੀਆਂ ਗੱਲਬਾਤ। ਜੇ ਮੈਂ ਡੈਸ਼ਬੋਰਡ ਦੇਖਿਆ ਜਾਵੇ ਬਈ ਯਾਰ, ਡੈਸ਼ਬੋਰਡ ਬਹੁਤ ਘੈਂਟ ਹੈਗਾ।
ਇਹ ਡੈਸ਼ਬੋਰਡ ਸਾਰਾ ਟੱਚ ਹੈ ਜੀ ਇਹਦਾ।
ਅੱਛਾ,
ਜਿਹੜੀ ਇਹਦੀ ਪਿਛਲੀ ਡੱਗੀ ਆ ਸਮਾਨ ਵਾਲੀ, ਜਿੰਨਾ ਤੱਕ ਉਹ ਆਪਾਂ ਥੱਲੇ ਪੈਰ ਨਹੀਂ ਫੇਰਦੇ ਉਹਨਾਂ ਤੱਕ ਖੁੱਲਦੀ ਨਹੀਂ ਉਹ।
ਹਾਂਜੀ, ਅੱਛਾ, ਮਤਲਬ ਉਨਾਹਠ ਚੱਲੀ ਜਾਂਦਾ ਹਨਾ ਇਸ ਟਾਈਮ। ਵੀ ਹਵਾ 'ਚ ਪ੍ਰਦੂਸ਼ਣ ਹੈ ਕਿ ਇਹ ਬਈ ਘੱਟ ਵੱਧ?
ਹਾਂ, ਤਿੰਨ ਸੌ। ਹ ਹਵਾ 'ਚ ਪ੍ਰਦੂਸ਼ਣ ਹੈ ਜੀ।
ਇਹ ਨਹੀਂ ਵੀ ਨੁਕਸਾਨ ਹੋ ਜੂਗਾ ਕਿਸੇ ਵੀ ਤਰ੍ਹਾਂ ਦਾ, ਵੀ ਸਿਹਤ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ ਇਹ।
ਹਾਂ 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 ਹਾਂ
ਤੇ ਟਾਟਾ ਵਰਗੀਆਂ ਕੰਪਨੀਆਂ ਬਹੁਤ ਪੁਰਾਣੀਆਂ ਕੰਪਨੀਆਂ ਨੇਗੀਆਂ ਹਨਾ, ਦੇਖਿਆ ਜਾਵੇ ਤਾਂ ਆਪਾਂ ਉਹ ਮਤਲਬ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਦੀਆਂ ਹੈਗੀਆਂ।
ਹਾਂ ਹਾਂ।
ਤੇ
ਸਿਟੀ ਇਕਨੋਮੀ ਤੇ ਸਪੋਰਟ ਮੋਡ ਆ।
ਅੱਛਾ।
ਜੈਸੇ ਹੁਣ ਆਪਾਂ ਇਕਨੋਮੀ ਜਾਣਾਗਾ, ਵੱਧ ਐਵਰੇਜ ਲੈਣੀ, ਇਕਨੋਮੀ ਲਾ ਲਓ।